ਪੁਲਿਸ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਇੰਸਪੈਕਟਰ ਸੀਆਈਏ ਮੋਹਿਤ ਕੁਮਾਰ ਨੇ ਕੱਲ ਰਾਤ ਨੂੰ ਜਿਹੜਾ ਹੈਗਾ ਗਸ਼ਤ ਕਰ ਰਹੇ ਸੀ ਆਪਣੀ ਟੀਮ ਦੇ ਨਾਲ। ਜਦੋਂ ਪਿੰਡ ਪੱਲਾ ਮੇਗਾ ਤੋਂ ਭੰਬਾ ਸਿੰਘ ਵਾਲੇ ਨੂੰ ਜਾ ਰਹੇ ਸੀ ਤੇ ਉਹਨਾਂ ਨੂੰ ਇੱਕ ਡਰੋਨ ਦੀ ਆਵਾਜ਼ ਜਿਹੜੀ ਹੈ ਰਾਤ ਨੂੰ ਸੁਣਾਈ ਦਿੱਤੀ। ਉਹ ਡਰੋਨ ਦੀ ਆਵਾਜ਼ ਦੇ ਨਾਲ ਨਾਲ ਪਿੱਛੇ ਗੱਡੀ ਉਹਨਾਂ ਨੇ ਕੀਤੀ। ਜਦੋਂ ਉਹ ਬੁੱਧ ਸਿੰਘ ਵਾਲਾ ਦੇ ਵਿੱਚ ਪਹੁੰਚੇ ਤੇ ਦੋ ਬੰਦੇ ਉਹਨਾਂ ਨੇ ਦੇਖੇ ਵੀ ਜਿਹੜੇ ਕਿ ਜਿਨ੍ਹਾਂ ਨੇ ਮੋਬਾਈਲ ਜਿਹੜੇ ਔਨ ਕੀਤੇ ਹੋਏ ਸੀ। ਉਹ ਮੋਬਾਈਲ ਔਨ ਜਿਨ੍ਹਾਂ ਨੇ ਕੀਤੇ ਹੋਏ ਸੀ, ਉਹਦੀ ਰੋਸ਼ਨੀ ਜਦੋਂ ਉਹ ਪੁਲਿਸ ਸਾਡੀ ਟੀਮ ਉਹਨਾਂ ਵਾਲੇ ਪਾਸੇ ਹੋਈ, ਭੱਜਣ ਨੂੰ ਤਿਆਰ ਹੋਈ ਵੀ ਇਹ ਬੰਦੇ ਜਿਹੜੇ ਰਾਤ ਨੂੰ 2 ਵਜੇ ਜਿਹੜੇ ਡਰੋਨ ਕਰ ਰਹੇ ਨੇ, ਇਹ ਸਸਪੈਕਟਡ ਨੇ। ਜਦੋਂ ਉਹਨੇ ਵੇਖਿਆ ਪੁਲਿਸ ਜਿਹੜੀ ਹੈਗੀ ਆ ਗਈ ਤਾਂ ਉਹ ਬੰਦੇ ਹਨੇਰੇ ਦਾ ਫਾਇਦਾ ਉਠਾ ਕੇ ਉੱਥੋਂ ਨਿਕਲ ਗਏ। ਜਦੋਂ ਫਿਰ ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਜਦੋਂ ਸਰਚ ਕੀਤੀ, ਨਾਲ ਬੀਐਸਐਫ ਦੇ ਵੀ ਲਏ, ਤੇ 5 ਕਿਲੋ 582 ਗ੍ਰਾਮ ਜਿਹੜੀ ਹੈ ਸਾਨੂੰ ਹੈਰੋਇਨ ਬਰਾਮਦ ਹੋਈ ਹੈ। ਬੜੀ ਵਧੀਆ ਜਿਹੜੀ ਸਾਡੀ ਹੈ ਇਹ ਕਾਮਯਾਬੀ ਹੈ। ਅਦਰਵਾਈਜ਼ ਜੇਕਰ ਨਾ ਸਾਡੀ ਗਸ਼ਤ ਵਗੈਰਾ ਹੁੰਦੀ ਤੇ ਇਹ ਮਾਲ ਜਿਹੜਾ ਹੈਗਾ ਇਹ ਨਿਕਲ ਜਾਣਾ ਸੀ। ਸੋ ਇਹ ਸਾਡੇ ਸੀ ਇੰਸਪੈਕਟਰ ਤੇ ਅਦੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ। ਤੇ ਇਹ ਜਿਹੜਾ ਹੈਗਾ ਥਾਣਾ ਸਦਰ ਚ ਮੁਕੱਦਮਾ ਦਰਜ।
ਸਰ, ਇਹ ਜਿਹੜੀ ਹੈਰੋਇਨ ਜਿਹੜੀ ਹੈ ਪਾਕਿਸਤਾਨ ਤੋਂ ਆਈ?
ਬਿਲਕੁਲ ਬਿਲਕੁਲ, ਪਾਕਿਸਤਾਨ ਨਾਲ ਬਾਰਡਰ ਹੈ, ਤੁਹਾਨੂੰ ਪਤਾ ਪੱਲਾ ਮੇਗਾ ਨਾਲ ਪਿੰਡ ਹੈਗਾ, ਉਹ ਬਾਰਡਰ ਦੇ ਉੱਪਰ ਹੈਗਾ, ਉੱਥੋਂ ਹੀ ਆਇਆ ਡਰੋਨ, ਉੱਧਰ ਹੀ ਨਿਕਲ ਗਿਆ।
ਤਾਂ ਸਰ, ਇਹਦੇ ਅਗਲੇ ਪਿੱਛੇ ਲਿੰਕ?
ਬਿਲਕੁਲ ਜੀ ਬਿਲਕੁਲ, ਅਸੀਂ ਬੰਦੇ ਆਇਡੈਂਟੀਫਾਈਡ ਵੀ ਕਰ ਰਹੇ ਨੇ, ਜਲਦੀ ਹੀ ਗ੍ਰਿਫਤਾਰ ਕਰ ਲਾਂਗੇ, ਜਲਦੀ ਗ੍ਰਿਫਤਾਰ ਕਰ ਲਾਂਗੇ। ਪੁਲਿਸ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਇੰਸਪੈਕਟਰ ਸੀਆਈਏ ਮੋਹਿਤ ਕੁਮਾਰ ਨੇ ਕੱਲ ਰਾਤ ਨੂੰ ਜਿਹੜਾ ਹੈਗਾ ਗਸ਼ਤ ਕਰ ਰਹੇ ਸੀ ਆਪਣੀ ਟੀਮ ਦੇ ਨਾਲ। ਜਦੋਂ ਪਿੰਡ ਪੱਲਾ ਮੇਗਾ ਤੋਂ ਭੰਬਾ ਸਿੰਘ ਵਾਲੇ ਨੂੰ ਜਾ ਰਹੇ ਸੀ ਤੇ ਉਹਨਾਂ ਨੂੰ ਇੱਕ ਡਰੋਨ ਦੀ ਆਵਾਜ਼ ਜਿਹੜੀ ਹੈ ਰਾਤ ਨੂੰ ਸੁਣਾਈ ਦਿੱਤੀ। ਉਹ ਡਰੋਨ ਦੀ ਆਵਾਜ਼ ਦੇ ਨਾਲ ਨਾਲ ਪਿੱਛੇ ਗੱਡੀ ਉਹਨਾਂ ਨੇ ਕੀਤੀ। ਜਦੋਂ ਉਹ ਬੁੱਧ ਸਿੰਘ ਵਾਲਾ ਦੇ ਵਿੱਚ ਪਹੁੰਚੇ ਤੇ ਦੋ ਬੰਦੇ ਉਹਨਾਂ ਨੇ ਦੇਖੇ ਵੀ ਜਿਹੜੇ ਕਿ ਜਿਨ੍ਹਾਂ ਨੇ ਮੋਬਾਈਲ ਜਿਹੜੇ ਔਨ ਕੀਤੇ ਹੋਏ ਸੀ। ਉਹ ਮੋਬਾਈਲ ਔਨ ਜਿਨ੍ਹਾਂ ਨੇ ਕੀਤੇ ਹੋਏ ਸੀ, ਉਹਦੀ ਰੋਸ਼ਨੀ ਜਦੋਂ ਉਹ ਪੁਲਿਸ ਸਾਡੀ ਟੀਮ ਉਹਨਾਂ ਵਾਲੇ ਪਾਸੇ ਹੋਈ, ਭੱਜਣ ਨੂੰ ਤਿਆਰ ਹੋਈ ਵੀ ਇਹ ਬੰਦੇ ਜਿਹੜੇ ਰਾਤ ਨੂੰ 2 ਵਜੇ ਜਿਹੜੇ ਡਰੋਨ ਕਰ ਰਹੇ ਨੇ, ਇਹ ਸਸਪੈਕਟਡ ਨੇ। ਜਦੋਂ ਉਹਨੇ ਵੇਖਿਆ ਪੁਲਿਸ ਜਿਹੜੀ ਹੈਗੀ ਆ ਗਈ ਤਾਂ ਉਹ ਬੰਦੇ ਹਨੇਰੇ ਦਾ ਫਾਇਦਾ ਉਠਾ ਕੇ ਉੱਥੋਂ ਨਿਕਲ ਗਏ। ਜਦੋਂ ਫਿਰ ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਜਦੋਂ ਸਰਚ ਕੀਤੀ, ਨਾਲ ਬੀਐਸਐਫ ਦੇ ਵੀ ਲਏ, ਤੇ 5 ਕਿਲੋ 582 ਗ੍ਰਾਮ ਜਿਹੜੀ ਹੈ ਸਾਨੂੰ ਹੈਰੋਇਨ ਬਰਾਮਦ ਹੋਈ ਹੈ। ਬੜੀ ਵਧੀਆ ਜਿਹੜੀ ਸਾਡੀ ਹੈ ਇਹ ਕਾਮਯਾਬੀ ਹੈ। ਅਦਰਵਾਈਜ਼ ਜੇਕਰ ਨਾ ਸਾਡੀ ਗਸ਼ਤ ਵਗੈਰਾ ਹੁੰਦੀ ਤੇ ਇਹ ਮਾਲ ਜਿਹੜਾ ਹੈਗਾ ਇਹ ਨਿਕਲ ਜਾਣਾ ਸੀ। ਸੋ ਇਹ ਸਾਡੇ ਸੀ ਇੰਸਪੈਕਟਰ ਤੇ ਅਦੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ। ਤੇ ਇਹ ਜਿਹੜਾ ਹੈਗਾ ਥਾਣਾ ਸਦਰ ਚ ਮੁਕੱਦਮਾ ਦਰਜ।
ਸਰ, ਇਹ ਜਿਹੜੀ ਹੈਰੋਇਨ ਜਿਹੜੀ ਹੈ ਪਾਕਿਸਤਾਨ ਤੋਂ ਆਈ?
ਬਿਲਕੁਲ ਬਿਲਕੁਲ, ਪਾਕਿਸਤਾਨ ਨਾਲ ਬਾਰਡਰ ਹੈ, ਤੁਹਾਨੂੰ ਪਤਾ ਪੱਲਾ ਮੇਗਾ ਨਾਲ ਪਿੰਡ ਹੈਗਾ, ਉਹ ਬਾਰਡਰ ਦੇ ਉੱਪਰ ਹੈਗਾ, ਉੱਥੋਂ ਹੀ ਆਇਆ ਡਰੋਨ, ਉੱਧਰ ਹੀ ਨਿਕਲ ਗਿਆ।
ਤਾਂ ਸਰ, ਇਹਦੇ ਅਗਲੇ ਪਿੱਛੇ ਲਿੰਕ?
ਬਿਲਕੁਲ ਜੀ ਬਿਲਕੁਲ, ਅਸੀਂ ਬੰਦੇ ਆਇਡੈਂਟੀਫਾਈਡ ਵੀ ਕਰ ਰਹੇ ਨੇ, ਜਲਦੀ ਹੀ ਗ੍ਰਿਫਤਾਰ ਕਰ ਲਾਂਗੇ, ਜਲਦੀ ਗ੍ਰਿਫਤਾਰ ਕਰ ਲਾਂਗੇ। ਪੁਲਿਸ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਇੰਸਪੈਕਟਰ ਸੀਆਈਏ ਮੋਹਿਤ ਕੁਮਾਰ ਨੇ ਕੱਲ ਰਾਤ ਨੂੰ ਜਿਹੜਾ ਹੈਗਾ ਗਸ਼ਤ ਕਰ ਰਹੇ ਸੀ ਆਪਣੀ ਟੀਮ ਦੇ ਨਾਲ। ਜਦੋਂ ਪਿੰਡ ਪੱਲਾ ਮੇਗਾ ਤੋਂ ਭੰਬਾ ਸਿੰਘ ਵਾਲੇ ਨੂੰ ਜਾ ਰਹੇ ਸੀ ਤੇ ਉਹਨਾਂ ਨੂੰ ਇੱਕ ਡਰੋਨ ਦੀ ਆਵਾਜ਼ ਜਿਹੜੀ ਹੈ ਰਾਤ ਨੂੰ ਸੁਣਾਈ ਦਿੱਤੀ। ਉਹ ਡਰੋਨ ਦੀ ਆਵਾਜ਼ ਦੇ ਨਾਲ ਨਾਲ ਪਿੱਛੇ ਗੱਡੀ ਉਹਨਾਂ ਨੇ ਕੀਤੀ। ਜਦੋਂ ਉਹ ਬੁੱਧ ਸਿੰਘ ਵਾਲਾ ਦੇ ਵਿੱਚ ਪਹੁੰਚੇ ਤੇ ਦੋ ਬੰਦੇ ਉਹਨਾਂ ਨੇ ਦੇਖੇ ਵੀ ਜਿਹੜੇ ਕਿ ਜਿਨ੍ਹਾਂ ਨੇ ਮੋਬਾਈਲ ਜਿਹੜੇ ਔਨ ਕੀਤੇ ਹੋਏ ਸੀ।
ਉਹ ਮੋਬਾਈਲ ਔਨ ਜਿਹਨਾਂ ਨੇ ਕੀਤੇ ਹੋਏ ਸੀ, ਉਹਦੀ ਰੋਸ਼ ਜਦੋਂ ਉਹ ਪੁਲਿਸ ਸਾਡੀ ਟੀਮ ਉਹਨਾਂ ਵਾਲੇ ਪਾਸੇ ਹੋਈ, ਭੱਜਣ ਨੂੰ ਤਿਆਰ ਹੋਈ ਵੀ ਇਹ ਬੰਦੇ ਜਿਹੜੇ ਰਾਤ ਨੂੰ 2 ਵਜੇ ਜਿਹੜੇ ਡਰੋਨ ਕਰ ਰਹੇ ਨੇ, ਇਹ ਸਸਪੈਕਟਡ ਨੇ। ਜਦੋਂ ਉਹਨੇ ਵੇਖਿਆ ਪੁਲਿਸ ਜਿਹੜੀ ਹੈਗੀ ਆ ਗਈ, ਤਾਂ ਉਹ ਬੰਦੇ ਹਨੇਰਾ ਦਾ ਫਾਇਦਾ ਉਠਾ ਕੇ ਉੱਥੋਂ ਨਿਕਲ ਗਏ। ਜਦੋਂ ਫਿਰ ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਜਦੋਂ ਸਰਚ ਕੀਤੀ, ਨਾਲ ਬੀਐਸਐਫ ਦੇ ਵੀ ਲਏ, ਤੇ 5 ਕਿਲੋ 582 ਗ੍ਰਾਮ ਜਿਹੜੀ ਹੈ ਸਾਨੂੰ ਹੈਰੋਇਨ ਬਰਾਮਦ ਹੋਈ ਹੈ। ਇਹ ਬੜੀ ਵਧੀਆ ਜਿਹੜੀ ਸਾਡੀ ਹੈ ਇਹ ਕਾਮਯਾਬੀ ਹੈ। ਅਦਰਵਾਈਜ਼ ਜੇਕਰ ਨਾ ਸਾਡੀ ਗਸ਼ਤ ਵਗੈਰਾ ਹੁੰਦੀ ਤੇ ਇਹ ਮਾਲ ਜਿਹੜਾ ਹੈਗਾ ਇਹ ਨਿਕਲ ਜਾਣਾ ਸੀ। ਸੋ ਇਹ ਸਾਡੇ ਸੀ ਇੰਸਪੈਕਟਰ ਤੇ ਅਦੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ। ਤੇ ਇਹ ਜਿਹੜਾ ਹੈਗਾ ਥਾਣਾ ਸਦਰ ਚ ਮੁਕੱਦਮਾ ਦਰਜ।
ਸਰ, ਇਹ ਜਿਹੜੀ ਹੈਰੋਇਨ ਜਿਹੜੀ ਹੈ ਪਾਕਿਸਤਾਨ ਤੋਂ ਆਈ?
ਬਿਲਕੁਲ ਬਿਲਕੁਲ, ਪਾਕਿਸਤਾਨ ਨਾਲ ਬਾਰਡਰ ਹੈ, ਤੁਹਾਨੂੰ ਪਤਾ ਪੱਲਾ ਮੇਗਾ ਨਾਲ ਪਿੰਡ ਹੈਗਾ, ਉਹ ਬਾਰਡਰ ਦੇ ਉੱਪਰ ਹੈਗਾ, ਉੱਥੋਂ ਹੀ ਆਇਆ ਡਰੋਨ, ਉੱਧਰ ਹੀ ਨਿਕਲ ਗਿਆ।
ਤਾਂ ਸਰ, ਇਹਦੇ ਅਗਲੇ ਪਿੱਛੇ ਲਿੰਕ?
ਬਿਲਕੁਲ ਜੀ ਬਿਲਕੁਲ, ਅਸੀਂ ਬੰਦੇ ਆਇਡੈਂਟੀਫਾਈਡ ਵੀ ਕਰ ਰਹੇ ਨੇ, ਜਲਦੀ ਹੀ ਗ੍ਰਿਫਤਾਰ ਕਰ ਲਾਂਗੇ, ਜਲਦੀ ਗ੍ਰਿਫਤਾਰ ਕਰ ਲਾਂਗੇ।